ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੈਨਸ਼ਨਾਂ ਪੈਣੀਆਂ ਸ਼ੁਰੂ ਹੋ ਚੁੱਕੀਆਂ ਨੇ ਤੇ ਪੈਨਸ਼ਨ ਅੱਜ ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਆਈਆਂ ਨੇ, ਤੁਹਾਨੂੰ ਅਪਡੇਟ ਇਸ ਵੀਡੀਓ ਦੇ ਵਿੱਚ ਦਿਆਂਗੇ। ਸੋ ਜਿਹੜੇ ਲਾਭਪਾਤਰੀਆਂ ਨੇ ਜਿਹੜੀਆਂ ਪੈਨਸ਼ਨ ਦੀਆਂ ਜੋ ਉਡੀਕਾਂ ਸੀ, ਉਹ ਅੱਜ ਖਤਮ ਹੋਈਆਂ ਨੇ ਤੇ ਅੱਜ ਪੈਨਸ਼ਨਾਂ ਜਿਹੜੀਆਂ ਕਾਫੀ ਜ਼ਿਲ੍ਹਿਆਂ ਦੇ ਵਿੱਚ ਜਾਰੀ ਹੋਈਆਂ ਨੇ। ਸੋ ਕਿੰਨੀਆਂ ਆਈਆਂ ਨੇ, ਪੰਦਰਾਂ ਸੌ ਜਾਂ ਤਿੰਨ ਹਜ਼ਾਰ, ਇਹ ਵੀ ਅਪਡੇਟ ਤੁਹਾਨੂੰ ਦਿਆਂਗੇ ਤੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਜਾਰੀ ਹੋਈਆਂ ਨੇ, ਇਹ ਵੀ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਅੱਜ ਦੁਪਹਿਰ ਵੇਲੇ, ਯਾਨੀ ਕਿ ਸਾਢੇ ਕੁ ਬਾਰਾਂ ਤੋਂ ਲੈ ਕੇ ਇੱਕ ਵਜੇ ਦੇ ਵਿਚਕਾਰ ਪੈਨਸ਼ਨਾਂ ਪਾਉਣ ਦਾ ਕੰਮ ਸ਼ੁਰੂ ਹੋਇਆ। ਕੁਝ ਜ਼ਿਲ੍ਹਿਆਂ ਦੇ ਵਿੱਚ ਅੱਜ ਸਵੇਰੇ ਹੀ ਬਿੱਲ ਪਾਸ ਹੋਏ, ਫੰਡ ਉੱਥੇ ਰਿਲੀਜ਼ ਹੋ ਚੁੱਕੇ ਸੀ ਤੇ ਜਿਹਦੇ ਸਦਕਾ ਅੱਜ ਪੈਨਸ਼ਨਾਂ ਜਿਹੜੀਆਂ ਨੇ ਉਹ ਜਾਰੀ ਕਰ ਦਿੱਤੀਆਂ ਗਈਆਂ ਨੇ। ਸੋ ਅੱਜ ਪੰਜ ਦਸੰਬਰ ਦਿਨ ਸ਼ੁੱਕਰਵਾਰ ਦੁਪਹਿਰ ਬਾਰਾਂ ਵਜੇ ਤੋਂ ਲੈ ਕੇ ਜਿਹੜਾ ਆ ਸ਼ਾਮ ਹੁੰਦੇ ਹੁੰਦੇ ਲੁਧਿਆਣਾ, ਮਾਨਸਾ, ਪਟਿਆਲਾ, ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਤਰਨਤਾਰਨ ਸਾਹਿਬ, ਫਾਜ਼ਿਲਕਾ, ਬਠਿੰਡਾ ਤੇ ਸ੍ਰੀ ਮੁਕਤਸਰ ਸਾਹਿਬ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਿਹੜੀਆਂ ਨੇ ਪੰਦਰਾਂ ਸੌ ਰੁਪਈਆ ਜਾਰੀ ਕੀਤੀਆਂ ਜਾ ਚੁੱਕੀਆਂ ਨੇ। budhapa pension, handicapped pension ਯਾਨੀ ਕਿ ਦਿਵਿਆਂਗ ਪੈਨਸ਼ਨ ਔਰ ਜਿਹੜੀਆਂ ਭੈਣਾਂ ਦੀ ਵਿਧਵਾ ਪੈਨਸ਼ਨਾਂ ਲੱਗੀਆਂ ਨੇ, ਉਹਨਾਂ ਦੀਆਂ ਵੀ ਪੰਦਰਾਂ ਸੌ ਰੁਪਈਆ ਪੈਨਸ਼ਨਾਂ ਜਿਹੜੀਆਂ ਨੇ ਉਹ ਜਾਰੀ ਕੀਤੀਆਂ ਜਾ ਚੁੱਕੀਆਂ ਨੇ। ਸੋ ਇਹਨਾਂ ਜ਼ਿਲ੍ਹਿਆਂ ਦੇ ਕਾਫੀ ਲਾਭਪਾਤਰੀ ਜਿਨ੍ਹਾਂ ਨੂੰ ਹਾਲੇ ਤੱਕ ਮੈਸੇਜ ਨਹੀਂ ਆਇਆ ਜਾਂ ਫਿਰ ਉਹਨਾਂ ਦੇ ਵਿੱਚ ਜਿਹੜੀ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਨਸ਼ਨ ਹਾਲੇ ਜੁੜੀ ਨਹੀਂ ਹੈ, ਉਹਨਾਂ ਨੂੰ ਇਹ ਕਹਾਂਗੇ ਤੁਸੀਂ ਕੱਲ੍ਹ ਤੱਕ ਦਾ ਇੰਤਜ਼ਾਰ ਕਰੋ, ਕਿਉਂਕਿ ਜਿਹੜੀਆਂ ਬੈਂਕ ਵਾਈਜ਼ ਪੈਨਸ਼ਨਾਂ ਜਿਹੜੀਆਂ ਨੇ ਰਿਲੀਜ਼ ਕੀਤੀਆਂ ਜਾਂਦੀਆਂ ਨੇ, ਲਾਭਪਾਤਰੀਆਂ ਦੇ ਖਾਤਿਆਂ ਦੇ ਵਿੱਚ ਪਾਈਆਂ ਜਾਂਦੀਆਂ ਨੇ। ਸੋ ਜਿਨ੍ਹਾਂ ਨੂੰ ਮੈਸੇਜ ਨਹੀਂ ਆਇਆ ਜਾਂ ਫਿਰ ਤੁਹਾਡੇ ਖਾਤੇ ਦੇ ਵਿੱਚ ਹਾਲੇ ਨਹੀਂ ਜੁੜੀ ਆ ਪੈਨਸ਼ਨ ਦੀ ਰਾਸ਼ੀ, ਤਾਂ ਤੁਸੀਂ ਸਵੇਰ ਤੱਕ ਜਾਂ ਕੱਲ੍ਹ ਦੇ ਦਿਨ ਤੱਕ ਇੰਤਜ਼ਾਰ ਕਰ ਲਓ, ਤੁਹਾਡੀ ਪੈਨਸ਼ਨ ਤੁਹਾਡੇ ਖਾਤੇ ਦੇ ਵਿੱਚ ਜੁੜ ਜੋੜ ਦਿੱਤੀ ਜਾਵੇਗੀ। ਸੋ ਦੂਜੀ ਗੱਲ ਜੀ ਕਿ ਨਵੰਬਰ ਮਹੀਨੇ ਦੀ ਇਹ ਪੈਨਸ਼ਨ ਜਾਰੀ ਹੋਈ ਹੈ, ਦਸੰਬਰ ਮਹੀਨੇ ਦੀ ਪੈਨਸ਼ਨ ਕਦੋਂ ਆਏਗੀ ਇਹ ਹਾਲੇ ਆਪਾਂ ਕੁਛ ਨਹੀਂ ਕਹਿ ਸਕਦੇ। ਉਹਦੀ ਅਪਡੇਟ ਤੁਹਾਨੂੰ ਰੋਜ਼ਾਨਾ ਦਿਆਂਗੇ ਅਸੀਂ, ਸਾਨੂੰ ਜੋ ਅਪਡੇਟ ਮਿਲਣਗੀਆਂ ਉਹਦੇ ਆਧਾਰ 'ਤੇ ਤੁਹਾਨੂੰ ਦੱਸਿਆ ਕਰਾਂਗੇ। ਫਿਲਹਾਲ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਤੇ ਸ਼ਾਮ ਹੁੰਦੇ ਹੁੰਦੇ ਇੱਕ ਨਵੇਂ ਜ਼ਿਲ੍ਹੇ ਦੇ ਵਿੱਚ ਪੈਨਸ਼ਨ ਜੁੜ ਗਈ, ਜਿਹੜਾ ਜ਼ਿਲ੍ਹਾ ਹੈ ਜੀ ਮੋਗਾ। ਮੋਗੇ ਜ਼ਿਲ੍ਹੇ ਦੇ ਵਿੱਚ ਵੀ ਪੰਦਰਾਂ ਸੌ ਰੁਪਈਆ ਪੈਨਸ਼ਨਾਂ ਜਿਹੜੀਆਂ ਨੇ ਜਾਰੀ ਕੀਤੀਆਂ ਜਾ ਚੁੱਕੀਆਂ ਨੇ। ਸੋ ਮੋਗੇ ਦੇ ਲਾਭਪਾਤਰੀ ਵੀ ਆਪਣੇ ਖਾਤੇ ਜਿਹੜੇ ਚੈੱਕ ਕਰ ਸਕਦੇ ਨੇ ਤੇ ਬਾਕੀ ਜਿਹੜੇ ਜ਼ਿਲ੍ਹੇ ਰਹਿ ਗਏ ਆ, ਕਾਫੀ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਅੱਜ ਜਾਰੀ ਹੋ ਗਈਆਂ ਨੇ ਤੇ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਕੱਲ੍ਹ ਤੱਕ ਪੈਨਸ਼ਨਾਂ ਜਿਹੜੀਆਂ ਨੇ ਜਾਰੀ ਹੋ ਜਾਣਗੀਆਂ। ਸੋ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਦੀ ਉਮੀਦ ਹੈਗੀ ਆ ਕਿ ਅਗਲੇ ਤਿੰਨ ਚਾਰ ਦਿਨਾਂ ਦੇ ਵਿੱਚ ਪੈਨਸ਼ਨ ਪਾਉਣ ਦਾ ਕੰਮ ਜਿਹੜਾ ਨਿਬੇੜ ਦਿੱਤਾ ਜਾਵੇਗਾ ਤੇ ਉਸ ਤੋਂ ਬਾਅਦ ਫਿਰ ਦਸੰਬਰ ਮਹੀਨੇ ਦੀ ਜਿਹੜੀ ਪੈਨਸ਼ਨ ਹੈ ਉਹ ਕਦੋਂ ਤੱਕ ਜਾਰੀ ਹੁੰਦੀ ਹੈ, ਉਹਦੀ ਤੁਹਾਨੂੰ ਅਸੀਂ ਰੈਗੂਲਰ ਅਪਡੇਟ ਦਿਆਂਗੇ। ਸੋ ਤੁਸੀਂ ਜਿਹੜੇ ਜ਼ਿਲ੍ਹੇ 'ਤੇ ਹੋ ਅਤੇ ਤੁਹਾਡੀ ਕਿੰਨੀ ਪੈਨਸ਼ਨ ਆਈ ਹੈ, ਪੰਦਰਾਂ ਸੌ ਰੁਪਈਆ ਸੁਭਾਵਿਕ ਆ ਪੰਦਰਾਂ ਸੌ ਆਈ ਹੋਵੇਗੀ, ਕਿਉਂਕਿ ਤਿੰਨ ਹਜ਼ਾਰ ਪੈਨਸ਼ਨ ਨਹੀਂ ਆਈ। ਜਿਹੜੇ ਸਾਨੂੰ ਮੈਸੇਜ ਕਰ ਰਹੇ ਸਰੋਤੇ ਕਿ ਤਿੰਨ ਹਜ਼ਾਰ ਆਵੇਗੀ ਜਾਂ ਪੰਦਰਾਂ ਸੌ ਜਾਂ ਇਕੱਠੀ ਆਏਗੀ ਤਿੰਨ ਹਜ਼ਾਰ ਰੁਪਈਆ, ਉਹਨਾਂ ਨੂੰ ਦੱਸ ਦਈਏ ਪੰਦਰਾਂ ਸੌ ਰੁਪਈਆ ਪੈਨਸ਼ਨ ਆਈ ਹੈ। ਸੋ ਤੁਸੀਂ ਜਿਹੜੇ ਜ਼ਿਲ੍ਹੇ 'ਤੇ ਹੋ ਬਿਲੋਂਗ ਕਰਦੇ ਆ, ਸਾਡੇ ਨਾਲ ਜੁੜੇ ਆ, ਅਤੇ ਆਪਣੇ ਜ਼ਿਲ੍ਹੇ ਦਾ ਨਾਮ ਅਤੇ ਤੁਸੀਂ ਇੱਥੇ ਕਮੈਂਟ ਦੇ ਵਿੱਚ ਜ਼ਰੂਰ ਸਾਂਝਾ ਕਰਨਾ ਤਾਂ ਜੋ ਹੋਰ ਲਾਭਪਾਤਰੀਆਂ ਤੱਕ ਸਹੀ ਜਾਣਕਾਰੀ ਜਿਹੜੀ ਆ ਪਹੁੰਚਦੀ ਹੋ ਸਕੇ। ਅਤੇ ਫਿਲਹਾਲ ਇਹ ਜ਼ਿਲ੍ਹਿਆਂ ਦੇ ਲਾਭਪਾਤਰੀ ਆਪਣੇ ਖਾਤੇ ਚੈੱਕ ਕਰ ਸਕਦੇ ਨੇ। ਧੰਨਵਾਦ।